ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ ਜੀ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਤੁਹਾਨੂੰ ਦਿਖਾਵਾਂਗੇ ਜੀ ਵਧੀਆ ਵਧੀਆ ਟਰੈਕਟਰ, ਉੱਚੇ ਮਾਡਲਾਂ 'ਚ ਫੋਰ ਬਾਈ ਫੋਰ ਟਰੈਕਟਰ ਦਿਖਾਵਾਂਗੇ ਜੀ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੰਡੀ ਬਹੁਤ ਜ਼ਿਆਦਾ ਭਰੀ ਹੈ ਜੀ। ਤਿੰਨ ਤਰੀਕ ਹੈ, ਦੂਜਾ ਮਹੀਨਾ, ਦੋ ਹਜ਼ਾਰ ਪੱਚੀ ਦੀ ਮੰਡੀ ਹੈ ਜੀ। ਬਹੁਤ ਘੈਂਟ ਮੰਡੀ ਹੈ ਜੀ। ਵੀਡੀਓ ਨਾਲ ਬਣੇ ਰਹੋ ਜੀ। ਬਸ ਤੁਸੀਂ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਜੀ। ਨਾਲ ਤੁਹਾਨੂੰ ਟਰਾਲੀਆਂ ਦਿਖਾਵਾਂਗੇ, ਤੂੜੀ ਵਾਲੀਆਂ ਮਸ਼ੀਨਾਂ ਦਿਖਾਵਾਂਗੇ ਜੀ। ਸਾਰੀ ਮੰਡੀ ਓਕੇ ਆ ਜੀ, ਵਧੀਆ ਭਰੀ ਆ। ਆਜੋ ਜੀ ਮੰਡੀ ਦੇ ਵਿੱਚ ਭਰਾਵੋ, ਬਰਨਾਲਾ ਟਰੈਕਟਰ ਮੰਡੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਜੀ। ਆਪਣਾ ਚੈਨਲ ਹੈ ਜੀ ਬਰਨਾਲਾ ਟਰੈਕਟਰ ਮੰਡੀ। ਆਜੋ ਜੀ ਵੀਡੀਓ ਦੇ ਵਿੱਚ ਦੇਖੋ ਟਰੈਕਟਰ ਤੇ ਟਰਾਲੀਆਂ ਤੇ ਮਸ਼ੀਨਾਂ ਤੂੜੀ ਵਾਲੀਆਂ ਜੀ। ਆਜੋ ਜੀ ਫਿਰ। ਜੇ ਕਿਸੇ ਭਰਾ ਨੇ ਵੀਡੀਓ ਬਣਵਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ ਉਨਾਸੀ ਸੱਤ ਸੌ ਤੇਤੀ ਤਿਰਾਨਵੇਂ ਅੱਠ ਸੌ ਜੀ, ਉਨਾਸੀ ਸੱਤ ਸੌ ਤੇਤੀ ਤਿਰਾਨਵੇਂ ਅੱਠ ਸੌ ਜੀ। ਆਜੋ ਜੀ ਫਿਰ। ਟਰੈਕਟਰ ਹੋਰ ਦਿਖਾਉਣਾ ਚੁਰੰਜਾ ਪੰਜ। ਦੇਖੋ ਜੀ ਟਰੈਕਟਰ, ਟਰੈਕਟਰ ਦੇਖੋ ਜੀ, ਝੋਟਾ ਟਰੈਕਟਰ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ ਫੋਰ ਬਾਈ ਫੋਰ ਹੈ ਜੀ। ਐਮ ਆਰ ਐਫ ਦੇ ਟਾਇਰ ਪਏ ਹੋਏ ਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਸੋਲਾਂ ਨੌ ਅਠਾਈ ਦੇ ਟਾਇਰ ਆ ਜੀ ਐਮ ਆਰ ਐਫ ਦੇ। ਟਰੈਕਟਰ ਦੇਖੋ ਜੀ, ਪੰਜਾਬ ਨੰਬਰ ਆ, ਇੱਕੀ ਮਾਡਲ ਆ, ਬਾਰਾਂ ਲੱਖ ਪੱਚੀ ਹਜ਼ਾਰ ਰੇਟ ਹੈ। ਟੌਪ ਮਾਡਲ ਹੈ ਜੀ, ਘੈਂਟ ਆ, ਫੋਰ ਬਾਈ ਫੋਰ ਆ ਜੀ। ਨੌ ਕੰਡੀਸ਼ਨ ਚ ਆ ਟਰੈਕਟਰ ਜੀ। ਬੰਪਰ ਪੂਰਾ ਘੈਂਟ ਹੈ ਜੀ ਲੱਗੇ ਹੋਇਆ ਪੂਰੇ ਵੇਟ ਦੇਖ ਸਕਦੇ ਹੋ ਜੀ। ਸਾਈਡ ਗੇਅਰ ਹੈ ਜੀ ਟਰੈਕਟਰ, ਛਤਰੀ ਘੈਂਟ ਹੈ। ਦੇਖੋ ਜੀ, ਐਮ ਆਰ ਐਫ ਦੇ ਟਾਇਰ ਪਏ ਹੋਏ ਆ। ਇਹਦਾ ਰੇਟ ਹੈ ਜੀ ਬਾਰਾਂ ਲੱਖ ਪੱਚੀ ਹਜ਼ਾਰ, ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਇੱਕ ਹੋਰ ਆ ਗਈ ਸੋਨਾਲੀਕਾ ਨੱਬੇ ਹਾਊਸ ਪਾਵਰ ਦਾ, ਦੇਖ ਸਕਦੇ ਹੋ ਜੀ। ਸੋਨਾਲੀਕਾ ਨੱਬੇ ਹਾਊਸ ਪਾਵਰ ਦਾ ਟਰੈਕਟਰ ਹੈ ਜੀ, ਘੈਂਟ ਹੈ, ਫੋਰ ਬਾਈ ਫੋਰ ਹੈ ਜੀ। ਦੇਖ ਸਕਦੇ ਹੋ ਟਰੈਕਟਰ, ਅਠਾਰਾਂ ਚਾਰ ਤੀਹ ਦੇ ਟਾਇਰ ਹੈ ਜੀ ਇਹਦੇ, ਅਠਾਰਾਂ ਚਾਰ ਤੀਹ ਦੇ ਟਾਇਰ ਹੈ ਜੀ, ਦੇਖ ਸਕਦੇ ਹੋ ਜੀ ਵੱਡੇ। ਮੂਹਰਲੇ ਬਾਰਾਂ ਚਾਰ ਚੌਵੀ ਦੇ ਹੈ ਜੀ, ਬੀ ਕੇ ਟੀ ਦੇ ਟਾਇਰ ਹੈ, ਮਗਰ ਗੁੱਡੀਅਰ ਦੇ ਹੈ। ਬੰਪਰ ਘੈਂਟ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਟਰੈਕਟਰ ਸੋਹਣਾ ਟਰੈਕਟਰ ਹੈ ਜੀ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਨੱਬੇ ਹਾਊਸ ਪਾਵਰ ਦਾ, ਛਤਰੀ ਲੱਗੀ ਹੈ, ਘੈਂਟ ਹੈ ਕੰਮ ਜੀ, ਦਾਣੇ ਤੇ ਹੈ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਟਰੈਕਟਰ ਦੇਖੋ ਜੀ, ਜਮਾਂ ਸਿਰਾ ਲੱਗਿਆ ਹੋਇਆ ਜੀ, ਜਮਾਂ ਨਵਾਂ ਟਰੈਕਟਰ ਹੈ। ਦੇਖੋ ਜੀ, ਪੰਦਰਾਂ ਮਾਡਲ ਆ ਜੀ, ਅੱਠ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਪਲੀਜ਼। ਹਾਂਜੀ ਬਾਈ ਜੀ, ਟਰੈਕਟਰ ਮੰਡੀ ਬਰਨਾਲਾ ਜੀ ਆਪਾਂ ਪਹੁੰਚੇ ਅੱਜ।
ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਬਾਈ ਜੀ, ਮਹੀਨੇ ਦੇ ਵਿੱਚ ਚਾਰ ਵਾਰੀ। ਟਰੈਕਟਰ ਤੁਹਾਨੂੰ ਦਿਖਾਉਣਾਂਗੇ ਨਿਊ ਹਾਲੈਂਡ ਜੀ। ਦੇਖੋ ਬਾਈ ਟਰੈਕਟਰ ਤੁਸੀਂ, ਫੋਰ ਬਾਈ ਫੋਰ ਟਰੈਕਟਰ ਹੈ ਜੀ। ਤੁਹਾਨੂੰ ਸਾਰਾ ਟਰੈਕਟਰ ਦਿਖਾਵਾਂਗੇ ਜੀ ਸਾਰਾ। ਛਪੰਜਾ ਵੀਹ ਟਰੈਕਟਰ ਹੈ ਜੀ, ਮੂਹਰੇ ਮਰਗਾੜ ਲੱਗੇ ਪਿਆ ਕੰਪਨੀ ਵਾਲੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਆ ਬਾਈ ਜੀ। ਪਹਿਲਾਂ ਟਰੈਕਟਰ ਦਿਖਾਉਣਾ, ਫਿਰ ਤੁਹਾਨੂੰ ਮਾਡਲ ਦੱਸਾਂਗੇ ਇਹਦਾ। ਟਰੈਕਟਰ ਦੇਖੋ ਪਹਿਲਾਂ ਜੀ, ਟਾਇਰਾਂ ਟੂਰਾਂ ਦਾ ਪੂਰਾ ਓਕੇ ਆ, ਛਤਰੀ ਲੱਗੀ ਵੀ ਆ ਬਹੁਤ ਸੋਹਣੀ। ਦੇਖੋ ਜੀ ਵੀਡੀਓ ਪਲੱਸ। ਦੇਖੋ ਬਾਈ ਜੀ, ਗੁੱਡੀਅਰ ਦੇ ਟਾਇਰ ਆ ਬਾਈ ਜੀ ਟਰੈਕਟਰ ਦੇ। ਗੁੱਡੀਅਰ ਦੇ ਟਾਇਰ ਆ ਜੀ ਸੋਲਾਂ ਨੌ ਅਠਾਈ ਦੇ, ਸੋਲਾਂ ਨੌ ਤੀਹ ਦੇ ਜੀ, ਸੋਲਾਂ ਨੌ ਤੀਹ ਦੇ ਟਾਇਰ ਆ ਜੀ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ। ਪਾਵਰ ਸਟੀਅਰਿੰਗ ਹੈ ਜੀ। ਦੇਖੋ ਜੀ, ਛਪੰਜਾ ਵੀਹ ਦੇਖ ਸਕਦੇ ਹੋ ਬਾਈ, ਟਰੈਕਟਰ ਜਮਾ ਨਵਾਂ ਗਾ, ਬਾਈ ਮਾਡਲ ਹੈ ਜੀ। ਬਾਰਾਂ ਲੱਖ ਪੰਦਰਾਂ ਹਜ਼ਾਰ, ਬਾਰਾਂ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਕਰਿਆ ਬਾਈਆਂ ਨੇ, ਬਾਰਾਂ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਕਰਿਆ ਜੀ। ਟਰੈਕਟਰ ਬਹੁਤ ਸੋਹਣਾ ਜੀ, ਤੁਸੀਂ ਦੇਖ ਸਕਦੇ ਹੋ। ਘੈਂਟ ਆ ਬਾਈ ਟਰੈਕਟਰ, ਫੋਰ ਬਾਈ ਫੋਰ, ਛਪੰਜਾ ਵੀਹ ਫੋਰ ਬਾਈ ਫੋਰ, ਛਤਰੀ ਸੁਤਰੀ ਪੂਰੀ ਓਕੇ ਹੈ। ਟਰੈਕਟਰ ਦੇਖੋ ਜੀ ਵੀਡੀਓ ਦੇ ਵਿੱਚ, ਸਾਈਡ ਗੇਅਰ ਆ ਜੀ, ਘੈਂਟ ਆ ਟਰੈਕਟਰ ਬਈ, ਦੇਖ ਸਕਦੇ ਹੋ। ਟਾਇਰ ਨਵੇਂ ਨੁੱਕ ਪਏ ਆ ਜੀ ਗੁੱਡੀਅਰ ਦੇ, ਸੋਲਾਂ ਨੌ ਤੀਹ ਦੇ ਟਾਇਰ ਆ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਜੀ। ਮੂਹਰਲੇ ਵੀ ਟਾਇਰ ਬਹੁਤ ਵੱਡੇ ਪਾਏ ਹੋਏ ਟਰੈਕਟਰ ਦੇ, ਦੇਖ ਸਕਦੇ ਹੋ। ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਬਾਈ ਜੀ, ਇਹਦਾ ਤੁਹਾਨੂੰ ਰੇਟ ਇੱਕ ਵਾਰੀ ਹੋਰ ਦੱਸਦੇ ਹਾਂ। ਮਾਡਲ ਦੋ ਹਜ਼ਾਰ ਬਾਈ ਆ, ਬਾਰਾਂ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਕਰਿਆ ਬਾਈਆਂ ਨੇ, ਬਾਕੀ ਮੌਕੇ ਤੇ ਹੋ ਜਾਂਦਾ ਜੀ। ਇੱਕ ਟਰੈਕਟਰ ਇੱਧਰ ਹੋਰ ਆ ਗਿਆ ਬਾਈ, ਇਹ ਵੀ ਨਿਊ ਹੋਲੈਂਡ ਆ। ਦੇਖੋ ਜੀ, ਨਿਊ ਹੋਲੈਂਡ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਟਰੈਕਟਰ ਆ ਬਾਈ। ਇਹ ਵੀ ਫੋਰ ਬਾਈ ਫੋਰ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਜਮਾਂ ਉਹਦੇ ਨਾਲ ਦਾ ਇੱਕੋ ਹੀ ਗੱਲਬਾਤ ਆ। ਇਹ ਵੀ ਬਾਈ ਮਾਡਲ ਹੈ ਜੀ, ਬਾਰਾਂ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਬਹੁਤ ਵਧੀਆ ਟਰੈਕਟਰ ਹੈ ਜੀ। ਦੇਖੋ ਟਰੈਕਟਰ ਬਹੁਤ ਸੋਹਣਾ ਟਰੈਕਟਰ ਆ। ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਬਾਈ ਜਦੋਂ ਆਪਾਂ ਸੌਦਾ ਕਰਦੇ ਹਾਂ। ਦੇਖੋ ਟਰੈਕਟਰ ਨੀਲਾ ਨੀਲਾ ਟਰੈਕਟਰ ਹੈ ਬਾਈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਚੈਨਲ ਆਪਣਾ ਜੱਟ ਲਾਈਫ, ਚੈਨਲ ਆਪਣਾ ਟਰੈਕਟਰ ਮੰਡੀ ਬਰਨਾਲਾ, ਟਰੈਕਟਰ ਮੰਡੀ ਜੀ, ਬਰਨਾਲਾ ਟਰੈਕਟਰ ਮੰਡੀ ਆਪਣਾ ਚੈਨਲ ਹੈ ਜੀ YouTube, ਤੁਸੀਂ ਦੇਖ ਸਕਦੇ ਹੋ। ਇਹਦੇ ਟਾਇਰ ਪਏ ਹੋਏ ਜੀ ਸ਼ਕਤੀ ਦੇ, ਸ਼ਕਤੀ ਦੇ ਐਮ ਆਰ ਐਫ। ਦੇਖੋ ਜੀ, ਸੋਲਾਂ ਨੌ ਤੀਹ ਦੇ ਟਾਇਰ ਇਹਦੇ ਆ। ਟਰੈਕਟਰ ਇਹ ਬਹੁਤ ਘੈਂਟ ਹੈ ਜੀ, four by four, four by four tractor ਹੈ ਜੀ, ਬਹੁਤ ਵਧੀਆ ਟਰੈਕਟਰ ਹੈ। ਦੇਖੋ ਜੀ ਵੀਡੀਓ, ਘੈਂਟ ਹੈ ਬਾਈ ਟਰੈਕਟਰ, ਦੇਖ ਸਕਦੇ ਹੋ ਜੀ, ਨਵਾਂ ਲੁੱਕ ਪਿਆ ਟਰੈਕਟਰ ਜੀ, ਕਿਤੋਂ ਝਰੀਟ ਵੀ ਨਹੀਂ ਆਈ ਟਰੈਕਟਰ ਦੇ। ਸਾਈਡ ਗੇਅਰ ਹੈ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਬਾਈ। ਲਓ ਬਾਈ, ਟਰੈਕਟਰ ਦੇਖੋ ਤੁਸੀਂ, ਬਹੁਤ ਘੈਂਟ ਟਰੈਕਟਰ ਹੈ ਜੀ, ਫੋਰ ਬਾਈ ਫੋਰ। ਦੇਖੋ ਜੀ, ਬਾਈ ਮਾਡਲ ਹੈ ਜੀ, ਬਾਰਾਂ ਲੱਖ ਪਚਾਨਵੇਂ ਹਜ਼ਾਰ ਰੇਟ ਕਰਿਆ ਬਾਈਆਂ ਨੇ। ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਘੈਂਟ ਆ ਟਰੈਕਟਰ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ। ਇੱਕ ਇੱਧਰ ਖੜਾ ਬਾਈ ਹੌਲੈਂਡ ਸੱਤੀ ਸੌ ਤੀਹ ਹੌਲੈਂਡ। ਦੇਖੋ ਬਈ, ਟਰੈਕਟਰ ਵੀ ਬਹੁਤ ਸੋਹਣਾ ਗਿਆ। ਸੱਤੀ ਸੌ ਤੀਹ ਹੌਲੈਂਡ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ ਜੀ। ਟਰੈਕਟਰ ਤੁਹਾਨੂੰ ਪੰਜਾਬ ਨੰਬਰ ਦਿਖਾਇਆ ਜੀ ਸਾਰੇ। ਦੇਖੋ ਜੀ, ਪੰਜਾਬ ਨੰਬਰ ਟਰੈਕਟਰ ਹੈ। ਗੁੱਡੀਅਰ ਦੇ ਟਾਇਰ ਪਏ ਹੋਏ ਆ ਜੀ, ਸੋਲਾਂ ਨੌ ਅਠਾਈ ਦੇ ਟਾਇਰ ਆ ਬਾਈ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ। ਸਾਈਡ ਗੇਅਰ ਹੈ, ਚੌਦਾਂ ਮਾਡਲ ਹੈ, ਚਾਰ ਲੱਖ ਪਚਾਨਵੇਂ ਨੱਬੇ ਹਜ਼ਾਰ ਰੁਪਏ ਰੇਟ ਹੈ ਜੀ। ਬਹੁਤ ਸੋਹਣਾ ਟਰੈਕਟਰ ਹੈ ਬਾਈ। ਵੀਡੀਓ ਦੇ ਵਿੱਚ ਟਰੈਕਟਰ ਹੋਰ ਆ ਗਿਆ ਸਵਰਾਜ ਸੱਤ, ਟਰੈਕਟਰ ਬਹੁਤ ਸੋਹਣਾ ਜੀ, ਦੇਖ ਸਕਦੇ ਹੋ। ਸਤਾਰਾਂ ਮਾਡਲ ਹੈ ਜੀ ਇਹ ਟਰੈਕਟਰ, ਸੱਤ ਸੌ ਮਾਡਲ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ। ਇੱਕ ਦੇ ਨਾਂ ਗਾ, ਪਿੰਡ ਫਰਵਾਹੀ ਆ। ਤੁਸੀਂ ਦੇਖ ਸਕਦੇ ਹੋ ਬਈ ਵੀਡੀਓ।
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਟਰੈਕਟਰ ਦੇਖੋ ਜੀ, ਚਾਰ ਸਪੀਰਾ, ਸੈਂਟਰ ਗੇਅਰ ਹੈ ਜੀ ਟਰੈਕਟਰ, ਸੈਂਟਰ ਟਰੈਕਟਰ ਵਧੀਆ ਪਿਆ। ਦੇਖੋ ਜੀ, ਟਾਇਰ ਨਾਲ ਦੇ ਆ ਜੀ, ਦੇਖ ਸਕਦੇ ਹੋ।
ਟਾਇਰ ਵੀ ਨਾਲ ਦੀ ਨੇ,
ਆਹ ਬਾਈ ਖੜਾ ਗਾ, ਇਹਦਾ ਫੋਨ ਨੰਬਰ ਫੇਰ ਪੁੱਛ ਲੈਂਦੇ ਆ ਬਾਈ।
ਟਾਇਰ ਨਾਲ ਦੇ ਨੇ।
ਅੱਛਾ,
ਅਠਾਨਵੇਂ ਇੱਕ ਚੁਤਾਲੀ ਅਠਾਈ ਜ਼ੀਰੋ ਬਿਆਲੀ।
ਠੀਕ ਹੈ। ਇਹ ਟਰੈਕਟਰ ਪਕੜਾ ਸੀ ਬਾਈ?
ਹਾਂਜੀ ਹਾਂ, ਨਗਦ ਲੈਤਾ ਜੀ।
ਅੱਛਾ, ਨਾ ਕੋਈ ਲੈਤਾ ਸੀ ਬਾਈ ਨੇ ਟਰੈਕਟਰ ਸਵਰਾਜ ਬਾਈ ਜੀ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ।
ਘੈਂਟ ਆ ਬਾਈ ਟਰੈਕਟਰ। ਮਿੱਤਰੋ, ਤੁਹਾਨੂੰ ਦਿਖਾਉਣਾ ਟਰੈਕਟਰ ਪ੍ਰੀਤ। ਦੇਖੋ ਬਈ, ਪ੍ਰੀਤ ਟਰੈਕਟਰ ਜਮਾਂ ਨਵਾਂ, ਤੇਈ ਮਾਡਲ ਹੈ, ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈ। ਚਾਰੇ ਟਾਇਰ ਨਵੇਂ ਆ, ਤੁਸੀਂ ਦੇਖ ਸਕਦੇ ਹੋ ਟਰੈਕਟਰ ਬਾਈ ਜੀ। ਸੱਠ ਉਣੰਜਾ ਪ੍ਰੀਤ ਹੈ ਜੀ। ਟਰੈ- ਟਰੈਕਟਰ ਮੰਡੀ ਬਰਨਾਲਾ ਜੀ। ਆਪਣਾ ਚੈਨਲ ਵੀ ਬਰਨਾਲਾ ਟਰੈਕਟਰ ਮੰਡੀ ਹੈ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ, ਕਿਆ ਬਾਤਾਂ ਨੇ ਬਈ ਟਰੈਕਟਰ ਦੀਆਂ। ਪ੍ਰੀਤ ਆ ਟਰੈਕਟਰ ਜੀ, ਬਹੁਤ ਸੋਹਣਾ ਘੈਂਟ ਟਰੈਕਟਰ ਹੈ ਜੀ। ਐਮ ਆਰ ਐਫ ਦੇ ਟਾਇਰ ਪਏ ਹੋਏ ਆ ਜੀ ਮਗਰਲੇ ਸੋਲਾਂ ਨੌ ਅਠਾਈ ਦੇ, ਤੇ ਮੂਹਰਲੇ ਟਾਇਰ ਵੀ ਬਹੁਤ ਵਧੀਆ ਐਮ ਆਰ ਐਫ ਦੇ ਪਏ ਹੋਏ ਆ ਜੀ, ਨਾਲ ਦੇ ਟਾਇਰ ਹੈ ਜੀ, ਦੇਖ ਸਕਦੇ ਹੋ ਜੀ। ਤੁਹਾਨੂੰ ਇੱਕ ਟਰੈਕਟਰ ਹੋਰ ਦਿਖਾਉਣੇ ਪ੍ਰੀਤ। ਦੇਖੋ ਜੀ, ਪ੍ਰੀਤ ਟਰੈਕਟਰ ਨੀਲੇ ਰੰਗ 'ਚ ਪ੍ਰੀਤ ਟਰੈਕਟਰ ਦੇਖੋ ਜੀ, ਜੇਕੇ ਦੇ ਟਾਇਰ ਪਏ ਹੋਏ ਆ। ਟਰੈਕਟਰ ਬਹੁਤ ਸੋਹਣਾ ਜੀ। ਲਓ ਬਾਈ, ਟਰੈਕਟਰ ਘੈਂਟ ਆ, ਸੋਲਾਂ ਨੌ ਅਠਾਈ ਦੇ ਟਾਇਰ ਆ, ਸੈਂਟਰ ਗੇਅਰ ਹੈ, ਪੰਜਾਬ ਨੰਬਰ ਹੈ ਤੇ ਮਾਡਲ ਦੋ ਹਜ਼ਾਰ ਬਾਈ ਆ। ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ, ਥ੍ਰੀ ਸਪੀਡ ਹੈ। ਟਰੈਕਟਰ ਸੋਹਣਾ, ਘੋੜਾ ਬੰਪਰ ਲੱਗਿਆ, ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਮੰਡੀ ਬਰਨਾਲਾ ਜੀ। ਦੇਖੋ ਜੀ ਵੀਡੀਓ ਦੇ ਵਿੱਚ, ਬਹੁਤ ਸੋਹਣਾ ਟਰੈਕਟਰ ਹੈ ਜੀ, ਘੈਂਟ। ਲਓ ਵੀ, ਇੱਕ ਆ ਗਿਆ ਜੀ ਮੈਸੀ ਟਰੈਕਟਰ। ਮੈਸੀ ਟਰੈਕਟਰ ਦੇਖੋ ਬਾਈ ਜੀ, ਮੈਸੀ ਟਰੈਕਟਰ ਬਹੱਤਰ ਪੰਜਾਹ ਤੁਸੀਂ ਦੇਖ ਸਕਦੇ ਹੋ ਜੀ, ਬਹੱਤਰ ਪੰਜਾਹ ਮੈਸੀ ਫਰਗੂਸਨ। ਚਾਰੇ ਟਾਇਰ ਵਧੀਆ ਬਈ, ਨਵੇਂ ਪਏ ਆ। ਦੋ ਹਜ਼ਾਰ ਇੱਕੀ ਮਾਡਲ ਹੈ, ਰੇਟ ਇਹਦਾ ਪੰਜ। ਟਰੈਕਟਰ ਦੇਖੋ ਜੀ, ਤਿੰਨ ਸਿਲੰਡਰ ਹੈ, ਲਾਲ ਲਾਲ ਪਿਆ, ਪੰਜਾਹ ਦੀ ਰੇਂਜ ਤਾਂ ਟਰੈਕਟਰ ਦੇਖੋ ਬਈ, ਲਿਖਿਆ ਹੋਇਆ ਇਹਦੇ ਮੂਹਰੇ, ਦੇਖ ਸਕਦੇ ਹੋ ਜੀ। ਪਾਵਰ ਯੂਪੀ ਦੇਖ ਸਕਦੇ ਹੋ ਜੀ। ਟਰੈਕਟਰ ਘੈਂਟ ਹੈ ਬਾਈ, ਅਪੋਲੋ ਦੇ ਟਾਇਰ ਹੈ, ਲਾਲ ਲਾਲ ਪਿਆ ਟਰੈਕਟਰ ਬਾਈ, ਸੈਂਟਰ ਗੇਅਰ ਹੈ ਤੇ ਚੌਪਟਾ ਦੇਖੋ ਜੀ, ਚਾਹੇ ਬੰਦੇ ਦੋ ਤਿੰਨ ਖੜ ਜਾਣ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਘੈਂਟ ਆ ਬਾਈ ਟਰੈਕਟਰ। ਦੇਖੋ ਜੀ, ਨੋਜ਼ਲਾਂ ਨੋਜ਼ਲਾਂ ਐਨ ਪੂਰੀਆਂ ਸਾਫ਼ ਪਈਆਂ ਨੇ ਟਰੈਕਟਰ ਦੀਆਂ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲਾ ਟਰੈਕਟਰ ਆ ਗਿਆ ਜੀ sawraj ਅੱਠ ਸੌ ਪਚਵੰਜਾ, ਤੁਸੀਂ ਦੇਖ ਸਕਦੇ ਹੋ sawraj ਅੱਠ ਸੌ ਪਚਵੰਜਾ ਟਰੈਕਟਰ। ਜਿਹੜੇ ਟਰੈਕਟਰ ਲਿਆਵਾਂਗੇ ਨਵੇਂ ਲਿਆਵਾਂਗੇ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਪਚਵੰਜਾ ਹਜ਼ਾਰ ਰੇਟ ਕਰਿਆ ਬਾਈਆਂ ਨੇ। ਪ੍ਰੈਸ਼ਰ ਸਟੀਅਰਿੰਗ ਹੈ, ਛਤਰੀ ਲੱਗੀ ਹੈ, ਪੂਰਾ ਘੈਂਟ ਟਰੈਕਟਰ ਆ। ਮਗਰਲੇ ਟਾਇਰ ਬਿਲਕੁਲ ਨਵੇਂ ਪਏ ਵੇ ਆ ਜੀ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਮੂਹਰਲੇ ਥੋੜ੍ਹੇ ਜਿਹੇ ਪੁਰਾਣੇ ਆ, ਬਾਹਲੇ ਨਹੀਂ ਹੈਗੇ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਗੁੱਡੀਅਰ ਦੇ ਟਾਇਰ ਪਏ ਵੇ ਆ ਚੌਦਾਂ ਨੌ ਅਠਾਈ ਦੇ। ਟਰੈਕਟਰ ਸੋਹਣਾ ਜੀ। ਵੀਡੀਓ ਨੂੰ ਕਰ ਦਿਓ ਜੀ ਸ਼ੇਅਰ ਜੇ ਟਰੈਕਟਰ ਸਵਰਾਜ ਵਧੀਆ ਲੱਗਿਆ। ਕਿਸਾਨ ਭਰਾਵਾਂ ਦੀ ਪਹਿਲੀ ਪਸੰਦ ਹੈ ਜੀ। ਲੋ ਬਾਈ ਜੀ, ਪੈਂਹਠ ਦਾ ਟਰੈਕਟਰ ਦੇਖੋ, ਟਰੈਕਟਰ ਦਾ ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਬਾਈ ਟਰੈਕਟਰ ਘੈਂਟ ਹੈ। ਦੇਖੋ ਬਾਈ ਟਰੈਕਟਰ ਵਧੀਆ ਖੜਾ, ਛਤਰੀ ਸੁਤਰੀ ਲੱਗੀ ਹੈ। ਤੇ ਇਹਤੇ ਬਾਈ ਰੇਟ ਨਹੀਂ ਪਾਇਆ ਹੋਇਆ ਟਰੈਕਟਰ ਤੇ, ਰੇਟ ਪਾਇਆ ਹੋਇਆ ਜੀ। ਨੌ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਜੀ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਟੌਪ ਮਾਡਲ ਹੈ ਜੀ, ਫਾਰਮ ਟਰੈਕ ਪੈਂਹਠ ਪਾਵਰ, ਦੇਖ ਸਕਦੇ ਹੋ ਜੀ। ਟਾਇਰ ਵੱਡੇ ਪਏ ਹੋਏ ਆ, ਦੇਖੋ ਵੀਡੀਓ ਦੇ ਵਿੱਚ। ਲਓ ਬਾਈ ਜੀ, ਇੱਕ ਹੋਰ ਆ ਗਿਆ ਟਰੈਕਟਰ ਸੋਲਾਂ ਮਾਡਲ, ਐਕਸ ਪੀ ਇਕਤਾਲੀ ਦਾ ਫਾਰਮ ਟਰੈਕ, ਫਾਰਮ ਟਰੈਕ ਦੇਖੋ ਜੀ। ਗੁੱਡੀਅਰ ਦੇ ਟਾਇਰ ਹੈ, ਤੇਰਾਂ ਸੌ ਅਠਾਈ ਦੇ ਟਾਇਰ ਪਏ ਹੋਏ ਆ। ਟਰੈਕਟਰ ਸੋਹਣਾ ਜੀ, ਫਾਰਮ ਟਰੈਕ ਦੇਖੋ ਜੀ, ਪੰਜਾਬ ਨੰਬਰ ਹੈ। ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ, ਸੋਲਾਂ ਮਾਡਲ ਹੈ, ਟਰੈਕਟਰ ਘੈਂਟ ਹੈ, ਨੀਲਾ ਨੀਲਾ ਪਿਆ ਜੀ, ਸੈਂਟਰ ਗੇਅਰ ਹੈ, ਟੌਪ ਮਾਡਲ ਹੈ, ਇਕਤਾਲੀ ਐਚ ਪੀ ਹੈ ਜੀ, ਇਕਤਾਲੀ ਐਚ ਪੀ ਟਰੈਕਟਰ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਬਾਈ, ਘੈਂਟ ਹੈ ਕੰਮ, ਦੇਖ ਸਕਦੇ ਹੋ ਜੀ ਟਰੈਕਟਰ ਬਾਈ।
ਫੋਰ ਬਾਈ ਫੋਰ ਦੇਖੋ ਜੀ ਟਰੈਕਟਰ ਪ੍ਰੀਤ ਫੋਰ ਬਾਈ ਫੋਰ ਟਰੈਕਟਰ ਘੈਂਟ ਹੈ, ਫੋਰ ਬਾਈ ਫੋਰ ਪੂਰਾ ਸਿਰੇ ਦਾ ਟਰੈਕਟਰ ਆ, ਨੱਬੇ ਉਣੰਜਾ ਦੇ ਟਾਇਰ ਪਏ ਹੋਏ ਆ ਵੱਡੇ। ਦੇਖੋ ਜੀ, ਅਠਾਰਾਂ ਚਾਰ ਤੀਹ ਮਗਰ ਵੀਲ ਨਵੇਂ ਪਾਏ ਵੇ ਆ ਤੀਰੇ ਤੀਰੇ, ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਸੋਹਣਾ ਜੀ, ਨਵੀਂ ਨੁੱਕ 'ਚ ਟਰੈਕਟਰ ਹੈ ਜੀ, ਘੈਂਟ ਹੈ। ਇਹਦਾ ਰੇਟ ਤੁਹਾਨੂੰ ਦੱਸਦੇ ਹਾਂ ਟਰੈਕਟਰ ਦਾ ਕੀ ਆ, ਆਹ ਰੇਟ ਤੁਹਾਨੂੰ ਦੱਸ ਦਿੰਦੇ ਆ ਜੀ। ਤੇਈ ਮਾਡਲ ਹੈ ਟਰੈਕਟਰ, ਗਿਆਰਾਂ ਲੱਖ ਪੱਚੀ ਹਜ਼ਾਰ ਰੇਟ ਹੈ ਜੀ, ਗਿਆਰਾਂ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ ਪ੍ਰੀਤ। ਦੇਖੋ ਜੀ, ਪੰਜਾਬ ਨੰਬਰ ਹੈ ਜੀ। ਇਧਰ ਆਇਆ ਮੈਸੀ ਟਰੈਕਟਰ ਜੀ, ਦੋ ਸੌ ਤੇਈ ਮਾਡਲ ਦੋ ਹਜ਼ਾਰ ਤੇਈ ਜੀ, ਮਾਡਲ ਦੋ ਹਜ਼ਾਰ ਤੇਈ, ਛੇ ਲੱਖ ਨੱਬੇ ਹਜ਼ਾਰ ਰੁਪਇਆ ਰੇਟ ਆ, ਪੰਜਾਬ ਦਾ ਨੰਬਰ ਹੈ ਜੀ। ਦੇਖੋ ਜੀ ਟਰੈਕਟਰ ਫੋਰ ਬਾਈ ਫੋਰ ਹੈ ਜੀ, ਛੋਟਾ ਟਰੈਕਟਰ ਹੈ ਜੀ, ਦੋ ਸੌ ਛਿਆਲੀ ਮੈਸੀ ਫਰਗੂਸਨ ਹੈ ਜੀ। ਐਮ ਆਰ ਐਫ ਦੇ ਟਾਇਰ ਪਏ ਵੇ, ਚੌਦਾਂ ਨੌ ਅਠਾਈ ਦੇ ਟਾਇਰ ਆ ਟਰੈਕਟਰ ਦੇ। ਸੋਹਣਾ ਟਰੈਕਟਰ ਹੈ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਘੈਂਟ ਹੈ, ਨਾਲ ਦੀ ਛਤਰੀ ਹੈ, ਤੇਈ ਮਾਡਲ ਹੈ, ਬਹੁਤ ਸੋਹਣਾ ਟਰੈਕਟਰ ਹੈ ਬਾਈ ਜੀ। ਬੰਪਰ ਬੰਪਰ ਲੱਗਿਆ। ਦੇਖੋ ਜੀ ਵੀਡੀਓ ਦੇ ਵਿੱਚ ਟਰੈਕਟਰ ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਹੋਰ ਆ ਗਿਆ ਹਾਲੈਂਡ। ਦੇਖੋ ਟਰੈਕਟਰ ਪਹਿਲਾਂ, ਟਰੈਕਟਰ ਦੇਖੋ ਜੀ ਪਹਿਲਾਂ, ਘੈਂਟ ਹੈ ਜੀ। ਸੋਲਾਂ ਨੌ ਅਠਾਈ ਦੇ ਟਾਇਰ ਹੈ, ਐਮ ਆਰ ਐਫ ਦੇ ਟਾਇਰ ਪਏ ਵੇ ਆ। ਉਹਦੇ ਮਗਰਲੇ ਤੁਹਾਨੂੰ ਦੱਸਦੇ ਹਾਂ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ। ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ, ਸੋਲਾਂ ਨੌ ਅਠਾਈ ਦੇ ਆ, ਦੇਖ ਸਕਦੇ ਹੋ ਜੀ। ਟਾਇਰ ਤੁਸੀਂ ਕਰੋ ਚੈੱਕ ਜੀ, ਟਾਇਰ ਆ ਪਏ ਵੇ ਆ ਜੀ। ਦੇਖੋ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਪਲੀਜ਼। ਟਰੈਕਟਰ ਸੋਹਣਾ ਜੀ, ਨਿਊ ਹਾਲੈਂਡ ਛੱਤੀ ਸੌ ਤੀਹ। ਦੇਖੋ ਬਾਈ ਟਰੈਕਟਰ ਸੋਲਾਂ ਮਾਡਲ ਹੈ, ਪੰਜ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਕਰਦੇ ਬਾਈ। ਇੱਧਰ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ ਨੇ ਸੌਰੀ ਏ ਸੀ ਈ, ਏ ਸੀ ਈ ਆ ਗਿਆ ਜੀ, ਦੋ ਹਜ਼ਾਰ ਪੈਂਤੀ ਹਜ਼ਾਰ ਰੁਪਇਆ ਰੇਟ ਕਰਦੇ ਆ। ਏ ਸੀ ਈ ਟਰੈਕਟਰ ਹੈ ਜੀ, ਅਪੋਲੋ ਦੇ ਟਾਇਰ ਪਏ ਵੇ ਆ ਮਗਰ, ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਸਾਈਡ ਗੇਅਰ ਹੈ ਜੀ, ਡੈਕ ਲੱਗਿਆ ਟਰੈਕਟਰ ਤੇ, ਡੈਕ ਲੱਗਿਆ, ਝੋਟਾ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਏ ਸੀ ਈ ਟਰੈਕਟਰ ਜੀ, ਵਾਹ ਜੀ ਵਾਹ, ਕਿਆ ਬਾਤ ਹੈ ਜੀ। ਆਪਾਂ ਹਰ ਮੰਡੀ ਤੇ ਨਵਾਂ ਟਰੈਕਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ ਵੀਡੀਓ ਦੇ ਵਿੱਚ। ਲਓ ਜੀ, ਇੱਕ ਟਰੈਕਟਰ ਪਚਵੰਜਾ ਸਵਰਾਜ, ਤੁਸੀਂ ਦੇਖ ਸਕਦੇ ਹੋ ਟਰੈਕਟਰ, ਇਹ ਵੀ ਸੋਹਣਾ ਟਰੈਕਟਰ ਹੈ ਜੀ। ਬਾਈ ਮਾਡਲ ਹੈ, ਬਾਈ ਮਾਡਲ ਹੈ। ਸੱਤ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਕਰਿਆ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਚਾਰ ਸਪੀਰਾ ਟਰੈਕਟਰ ਦਾ, ਘੁੰਮ ਕੇ ਤੁਸੀਂ ਦੇਖੋ, ਸਾਈਡ ਗੇਅਰ ਹੈ। ਦੇਖੋ ਜੀ ਟਰੈਕਟਰ, ਕਿਆ ਬਾਤਾਂ ਨੇ ਜੀ। ਗੁੱਡੀਅਰ ਦੇ ਟਾਇਰ ਪਏ ਹੋਏ ਆ। ਟਰੈਕਟਰ ਘੈਂਟ ਹੈ ਜੀ, ਲੰਬਾ ਟਰੈਕਟਰ ਥੋੜ੍ਹਾ ਜਿਹਾ ਪੁਰਾਣਿਆਂ ਨਾਲੋਂ, ਤੁਸੀਂ ਦੇਖ ਸਕਦੇ ਹੋ। ਬਾਈ ਮਾਡਲ ਹੈ ਜੀ, ਸਾਈਡ ਗੇਅਰ ਹੈ। ਟਰੈਕਟਰ ਤੁਸੀਂ ਦੇਖੋ ਜੀ, ਛਤਰੀ ਲੱਗੀ ਹੋਈ ਆ, ਬਹੁਤ ਸੋਹਣੀ। ਸੱਤ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਆ ਗਿਆ ਜੀ ਜੌਂਡੀਅਰ, ਇੱਧਰ ਜੌਂਡੀਅਰ ਆ ਗਿਆ ਜੀ। ਦੇਖ ਸਕਦੇ ਵੀਡੀਓ ਬਾਈ, ਸ਼ੇਅਰ ਕਰ ਦਿਓ ਨਾਲ ਦੀ ਨਾਲ ਆਪਣੀ। ਲਓ ਬਾਈ ਜੀ, ਜੌਂਡੀਅਰ ਟਰੈਕਟਰ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਪਏ ਹੋਏ ਮਗਰਲੇ, ਪੰਜਾਹ ਪਚਵੰਜਾ ਜੌਂਡੀਅਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਇਹ ਤੇਰਾਂ ਮਾਡਲ ਹੈ, ਚਾਰ ਲੱਖ ਪੈਂਤੀ ਹਜ਼ਾਰ ਰੇਟ ਕਰਿਆ। ਟਰੈਕਟਰ ਸੋਹਣਾ ਜੀ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਈਡ ਗੇਅਰ ਆ, ਛਤਰੀ ਲੱਗੀ ਆ, ਹਰਾ ਹਰਾ ਪਿਆ ਹੈਗਾ। ਦੇਖੋ ਜੀ ਟਰੈਕਟਰ, ਕਿਆ ਬਾਤ ਆ ਟਰੈਕਟਰ ਦੀ, ਘੈਂਟ ਹੈ ਜੀ। ਦਾਣੇ ਦਾ ਟਰੈਕਟਰ ਬਾਈ, ਦੇਖ ਸਕਦੇ ਹੋ। ਜੌਂਡੀਅਰ ਪੰਜਾਬ ਨੰਬਰ ਹੈ ਜੀ। ਇੱਕ ਜੌਂਡੀਅਰ ਇੱਧਰ ਆ ਗਿਆ ਜੀ ਪੰਜਾਹ ਸੱਤੀ, ਪੰਜਾਹ ਸੱਤੀ। ਇਹ ਛੋਟਾ ਥੋੜ੍ਹਾ ਟਰੈਕਟਰ, ਇਹਦੇ ਟਾਇਰ ਤੇਰਾਂ ਦੇ ਪਏ ਵੇ ਮਗਰਲੇ, ਤੇਰਾਂ ਸੌ ਅਠਾਈ ਦੇ। ਦੇਖੋ ਜੀ ਟਰੈਕਟਰ ਇਹ ਛੋਟਾ ਥੋੜ੍ਹਾ ਜਿਹਾ, ਸਤਾਰਾਂ ਮਾਡਲ ਹੈ, ਚਾਰ ਪੈਂਤੀ ਰੇਟ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਰੇਟ ਹੈ, ਸਤਾਰਾਂ ਮਾਡਲ ਹੈ। ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਟਰੈਕਟਰ ਹੈ, ਵਾਹੁਣ ਵਾਲਾ ਟਰੈਕਟਰ ਹੈ ਜੀ। ਦੇਖੋ ਨਾਲੇ ਛੋਟਾ ਤੇ ਨਾਲੇ ਵੱਡਾ, ਦੇਖ ਸਕਦੇ ਹੋ ਜੀ। ਪ੍ਰੈਸ਼ਰ ਸਟੀਅਰਿੰਗ ਦੇ ਸਾਰੇ ਟਰੈਕਟਰ ਜਿਹੜੇ ਤੁਹਾਨੂੰ ਦਿਖਾਏ ਹੈਗੇ ਵੀਡੀਓ ਦੇ ਵਿੱਚ ਜੀ। ਘੈਂਟ ਹੈ ਜੀ ਕੰਮ। ਟਰੈਕਟਰ ਮੰਡੀ ਬਰਨਾਲਾ ਜੀ। ਇੱਕ ਟਰੈਕਟਰ ਆ ਖੜਾ ਜੀ ਸਵਰਾਜ, ਦੇਖ ਸਕਦੇ ਹੋ swaraj ਅੱਠ ਸੌ ਪਚਵੰਜਾ, ਘੋੜਾ ਬੰਪਰ ਲੱਗਿਆ ਹੋਇਆ, ਘੈਂਟ ਟਰੈਕਟਰ ਹੈ ਜੀ। ਛਾਤਰੀ ਲੱਗੀ ਆ, ਗੁੱਡੀਅਰ ਦੇ ਟਾਇਰ ਪਏ ਆ, ਮਗਰਲੇ ਆ ਐਮ ਆਰ ਐਫ ਦੇ ਆ ਜੀ ਟਾਇਰ, ਦੇਖ ਸਕਦੇ ਹੋ। ਸੈਂਟਰ ਗੇਅਰ ਆ ਟਰੈਕਟਰ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਬਾਈ ਜੀ। ਤੇ ਉੱਨੀ ਮਾਡਲ ਹੈ ਜੀ, ਛੇ ਲੱਖ ਰੁਪਇਆ ਰੇਟ ਹੈ ਜੀ, ਛੇ ਲੱਖ ਰੁਪਇਆ ਰੇਟ ਹੈ ਜੀ, ਉੱਨੀ ਮਾਡਲ ਹੈ ਟਰੈਕਟਰ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਟਮਾਟਰ ਸ਼ੇਅਰ ਕਰ ਦਿਓ ਜੀ ਦੱਬ ਕੇ। ਲਓ ਬਈ ਟਰੈਕਟਰ ਏਸੀ ਆ ਗਿਆ ਇੱਧਰ ਤਿੰਨ ਸੌ ਪੰਜਾਹ, ਏਸੀ ਈ ਟਰੈਕਟਰ ਤਿੰਨ ਸੌ ਪੰਜਾਹ, ਦੇਖ ਸਕਦੇ ਹੋ ਤੁਸੀਂ।
ਤੇ ਬਾਰਾਂ ਮਾਡਲ ਹੈ, ਇੱਕ ਸੱਤਰ ਰੇਟ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਰੇਟ ਹੈ। ਬਾਰਾਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੇਟ ਹੈ ਜੀ। ਟਰੈਕਟਰ ਸੋਹਣਾ ਦੇਖ ਸਕਦੇ ਹੋ ਜੀ, ਘੈਂਟ ਹੈ ਟਰੈਕਟਰ। ਵੀਡੀਓ ਦੇ ਵਿੱਚ ਟਰੈਕਟਰ ਦੇਖੋ ਜੀ, ਸੈ ਸੈਂਟਰ ਗੇਅਰ ਹੈ, ਸੋਹਣਾ ਟਰੈਕਟਰ ਹੈ ਜੀ, ਉੱਚਾ ਮਾਡਲ ਹੈ, ਵਧੀਆ ਵਾਹੁਣ ਨੂੰ ਵਧੀਆ ਜੀ ਟਰੈਕਟਰ ਇਹ। ਇੰਜਣ ਤਕੜੇ ਜੀ, ਟਾਇਰ ਵਧੀਆ ਪਏ ਆ ਜੀ, ਲਗਭਗ ਟਾਇਰ ਮਗਰ ਨੱਬੇ ਪੈਸੇ ਆ, ਮੂਹਰਲੇ ਵੀ ਨੱਬੇ ਕੁ ਪੈਸੇ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ। ਇਧਰ ਟਰੈਕਟਰ ਹੈਗਾ ਛੱਤੀ ਸੌ ਟੂ, ਛੱਤੀ ਸੌ ਟੂ, ਅਠਾਰਾਂ ਮਾਡਲ ਹੈ ਜੀ, ਪੰਜ ਲੱਖ ਪੰਜ ਹਜ਼ਾਰ ਰੁਪਇਆ ਰੇਟ ਕਰਦੇ ਬਾਈ। ਦੇਖ ਸਕਦੇ ਹੋ, ਛਤਰੀ ਲੱਗੀ ਹੈ, ਘੈਂਟ ਹੈ ਟਰੈਕਟਰ, ਨਿਊ ਹਾਲੈਂਡ। ਦੇਖ ਸਕਦੇ ਹੋ ਜੀ, ਪੰਜਾਹ ਪਾਵਰ ਦਾ ਟਰੈਕਟਰ ਹੈ ਵੀ ਇਹ, ਦੇਖ ਸਕਦੇ ਹੋ, ਛੱਤੀ ਸੌ ਦੇਖ ਸਕਦੇ ਹੋ ਜੀ। ਟਰੈਕਟਰ ਵਧੀਆ ਸੋਹਣਾ, ਬੀ ਕੇ ਟੀ ਦੇ ਟਾਇਰ ਹੈ, ਘੈਂਟ ਆ ਵੀ ਕੰਮ, ਵਧੀਆ ਟਰੈਕਟਰ ਹੈ ਜੀ। ਬਰਨਾਲਾ ਟਰੈਕਟਰ ਮੰਡੀ ਆ, ਤੁਸੀਂ ਵੀਡੀਓ ਦੇਖ ਸਕਦੇ ਹੋ ਜੀ। ਟਰੈਕਟਰ ਹੀ ਟਰੈਕਟਰ ਤੁਹਾਨੂੰ ਦਿਸਣਗੇ ਮੰਡੀ ਦੇ ਵਿੱਚ। ਵੀਹ ਛਪੰਜਾ ਵੀਹ ਹੋਰ ਆ ਗਿਆ ਟਰੈਕਟਰ, ਫੋਰ ਬਾਈ ਫੋਰ ਛਪੰਜਾ ਵੀਹ ਦੇਖ ਸਕਦੇ ਹੋ ਤੁਸੀਂ ਜੀ, ਛਪੰਜਾ ਵੀਹ ਫੋਰ ਬਾਈ ਫੋਰ ਟਰੈਕਟਰ ਸੋਹਣਾ ਜੀ, ਘੈਂਟ ਹੈ। ਦੇਖੋ, ਐਮ ਆਰ ਐਫ ਦੇ ਟਾਇਰ ਪਏ ਵੇ ਆ ਚਾਰੇ, M F M R F ਦੇ ਟਾਇਰ ਹੈ ਜੀ, ਘੋੜਾ ਬੰਪਰ ਲੱਗਿਆ, ਟਰੈਕਟਰ ਸੋਹਣਾ, ਵੀਹ ਮਾਡਲ ਹੈ ਜੀ, ਗਿਆਰਾਂ ਲੱਖ ਚਾਲੀ ਹਜ਼ਾਰ ਰੇਟ ਕਰਦੇ ਆ, ਗਿਆਰਾਂ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ। ਛਤਰੀ ਲੱਗੀ ਆ, ਡੈਕ ਲੱਗਿਆ, ਟਰੈਕਟਰ ਸੋਹਣਾ ਜੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰਨਾ ਜੀ, ਟਰੈਕਟਰ ਘੈਂਟ ਆ ਬਾਈ, ਦੇਖ ਸਕਦੇ ਹੋ ਜੀ, ਟਰੈਕਟਰ ਪੂਰਾ ਸਿਰੇ ਦਾ ਜੀ। ਬਾਕੀ ਮੌਕੇ ਤੇ ਹੋ ਜੂ ਜੀ, ਬਾਕੀ ਮੌਕੇ ਤੇ ਹੋ ਜੂ। ਵੀਡੀਓ ਦੇਖੋ ਜੀ, ਟਰੈਕਟਰ ਬਹੁਤ ਘੈਂਟ ਹੈ ਜੀ। ਇਹ ਸੋਨਾਲੀਕਾ ਨਵੇਂ ਮਾਡਲ 'ਚ ਸੋਨਾਲੀਕਾ ਦੇਖੋ ਜੀ, ਟਰੈਕਟਰ ਉੱਨੀ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਉੱਨੀ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਸੋਹਣਾ ਜੀ, ਸਾਈਡ ਗੇਅਰ ਆ, ਟਾਇਰ ਪਾਏ ਹੋਏ ਆ ਜੀ ਛਿਆਹਠ ਦੇ, ਤੁਸੀਂ ਦੇਖ ਸਕਦੇ ਹੋ, ਛਿਆਹਠ ਦੇ ਟਾਇਰ ਆ ਜੀ, ਸੋਲਾਂ ਨੌ ਅਠਾਈ ਦੇ। ਦੇਖੋ ਜੀ, ਟਰੈਕਟਰ ਨਵੀਂ ਨੁੱਕ 'ਚ ਹੈ, ਟਰੈਕਟਰ ਪਚਵੰਜਾ ਦੀ ਕੈਟਾਗਰੀ 'ਚ ਹੈ ਜੀ। ਟਰੈਕਟਰ ਦੇਖੋ ਜੀ, ਪਾਵਰ ਸਟੀਅਰਿੰਗ ਹੈ, ਸਮਰਾਟ ਹੈ। ਦੇਖੋ ਜੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਟਰੈਕਟਰ ਸੋਹਣਾ, ਉੱਨੀ ਮਾਡਲ ਹੈ ਜੀ, ਪੰਜ ਪੰਤਾਲੀ ਰੇਟ ਹੈ ਜੀ, ਪੰਜ ਪੰਤਾਲੀ ਰੇਟ ਹੈ, ਉੱਨੀ ਮਾਡਲ ਹੈ, ਛਤਰੀ ਵਧੀਆ ਲੱਗੀ ਹੋਈ ਹੈ। ਦੇਖ ਸਕਦੇ ਹੋ ਟਰੈਕਟਰ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ।
ਲਓ ਜੀ, ਬਹੁਤ ਘੈਂਟ ਟਰੈਕਟਰ ਆ ਬਾਈ, ਸੋਹਣਾ। ਦੇਖੋ ਜੀ ਮੰਡੀ ਦੇਖੋ, ਚਾਰ ਸਪੇਰ ਕਿੰਨੀ ਸੋਹਣੀ ਮੰਡੀ ਲੱਗੀ ਵੀ ਆ। ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਬਾਈ ਦੱਬ ਕੇ। ਦੇਖੋ ਜੀ, ਟਰੈਕਟਰ ਮੰਡੀ ਬਰਨਾਲਾ, ਘੈਂਟ ਹੈ ਜੀ ਕੰਮ।